ਫਤਿਹਗੜ੍ਹ ਚੂੜੀਆਂ ਦੇ ਪਿੰਡ ਵਿਲਾ ਤੇਜਾ ਦੇ ਰਹਿਣ ਵਾਲੇ ਪਿੰਡ ਦੇ ਚੌਂਕੀਦਾਰ ਲਖਵਿੰਦਰ ਸਿੰਘ ਸਮੇਤ ਉਸ ਦੇ ਇੱਕ 14 ਸਾਲ ਤੇ 16 ਸਾਲ ਦੇ ਬੱਚਿਆਂ ਦੇ ਉੱਪਰ ਪਰਚਾ ਦਰਜ ਕੀਤਾ ਗਿਆ ਹੈ। ਪੀੜਤ ਪਰਿਵਾਰ ਤੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਪੀੜਤ ਪਰਿਵਾਰ ਜਿਹੜਾ ਹੈ ਉਸ ਨਾਲ ਧੱਕਾ ਹੋਇਆ, ਜਿਸ ਨੂੰ ਲੈ ਕੇ ਪੀੜਤ ਪਰਿਵਾਰ ਵੱਲੋਂ ਐਸਪੀ ਬਟਾਲਾ ਪੁਲਿਸ ਅੱਗੇ ਜਿਹੜੇ ਕਿ ਇਨਸਾਫ ਦੀ ਗੁਹਾਰ ਲਗਾਈ ਗਈ ਹੈ। ਦੂਜੇ ਪਾਸੇ ਐਸਪੀ ਬਟਾਲਾ ਨੇ ਕਿਹਾ ਹੈ ਕਿ ਜਾਂਚ ਦੇ ਆਦੇਸ਼ ਜਾਰੀ ਕਰ ਦਿੱਤੇ ਗਏ ਨੇ ਤੇ ਜਾਂਚ ਕੀਤੀ ਜਾਵੇਗੀ ਤੇ ਪਰਿਵਾਰ ਨੂੰ ਇਨਸਾਫ ਜਿਹੜਾ ਹੈ ਜ਼ਰੂਰ ਦਿਵਾਇਆ ਜਾਵੇਗਾ।
ਘਟਨਾ ਸਰ ਕੁਛ ਵੀ ਨਹੀਂ ਹੋਈ, ਨਜਾਇਜ਼ ਹੋਣ ਡਿਆ ਸਾਰਾ ਕੁਛ। ਨਾਬਾਲਗ ਮੇਰੇ ਬੱਚੇ ਆ ਤੇ ਨਜਾਇਜ਼ ਇਹਨਾਂ ਨੇ ਪਰਚਾ ਦਰਜ ਕਰਤਾ ਪੁਲਿਸ ਨੇ। ਅਸੀਂ ਐਸਐਸਪੀ ਦੇ ਦਫ਼ਤਰ ਆਏ ਆ, ਸਾਨੂੰ ਬੜੀ ਉਮੀਦ ਦਿੱਤੀ ਉਹਨਾਂ ਨੇ ਕਿ ਅਸੀਂ ਤੁਹਾਨੂੰ ਇਨਸਾਫ ਦਿਵਾਵਾਂਗੇ।
ਇਹ ਪਰਚਾ ਦਾ ਕਿਸ ਚੀਜ਼ ਦਾ ਪਰਚਾ ਦਰਜ ਕਰਤਾ, ਕੀ ਗੱਲ ਕੀ ਸਰ?
ਉਹ ਕਹਿੰਦੇ ਕਿ ਇਹ ਤੁਸੀਂ ਬੰਦਾ 8 ਤਰੀਕ ਤੇ ਤੁਸੀਂ ਵਾਰਦਾਤ ਕੀਤੀ ਆ, ਮਤਲਬ ਕਿ ਤਿੰਨਾਂ ਪਿਓ ਪੁੱਤਾਂ ਤੇ ਮਤਲਬ ਕਿ ਪਰਚਾ ਦਰਜ ਕੀਤਾ ਗਿਆ।
ਬੱਚੇ ਤੁਹਾਡੇ ਕਿੰਨੇ ਕਿੰਨੇ ਉਮਰ ਦੇ?
ਮੇਰਾ ਹੈਗਾ ਇੱਕ 14 ਸਾਲਾਂ ਦਾ, ਇੱਕ 15 ਦਾ।
ਕੀ ਚਾਹੁੰਦੇ ਹੋ ਤੁਸੀਂ?
ਹਾਂਜੀ।
ਕੀ ਚਾਹੁੰਦੇ ਹੋ?
ਅਸੀਂ ਇਨਸਾਫ ਚਾਹੁੰਦੇ ਆ। ਮੇਰੇ ਬੱਚੇ ਛੋਟੇ ਛੋਟੇ ਆ, ਉਹ ਇਹ ਕੰਮ ਵਾਲੇ ਹੈ ਨਹੀਂ ਆ। ਜੋ ਵੀ ਹੋਣ ਡਿਆ ਵਾ ਗਲਤ ਹੋਣ ਡਿਆ ਵਾ।
ਕੀ ਆ ਘਰ ਵਾਲਾ ਤੁਹਾਡਾ ਕਿੱਥੇ ਹੈ?
ਉਹ ਇਦਾਂ ਹੀ ਮਿਹਨਤ ਮਜ਼ਦੂਰੀ ਕਰਦਾ, ਪਿੰਡ ਦਾ ਚੌਕੀਦਾਰ ਆ।
ਮੈਂ ਲਖਵਿੰਦਰ ਸਿੰਘ ਚੌਂਕੀਦਾਰ, ਪਿੰਡ ਵਿਲਾ ਤੇਜਾ ਦਾ ਰਹਿਣ ਵਾਲਾ ਜੀ, ਸਾਂਸੀ ਬਰਾਦਰੀ ਨਾਲ ਅਟੈਚ ਹਾਂ ਜੀ। ਤੇ ਮੇਰੇ ਨਾਲ ਸਰਦਾਰ ਸੁਖਪਾਲ ਸਿੰਘ ਸਨ of Sardar Darshan Singh ਤੇ ਉਸ ਦਾ ਭਰਾ ਸਰਦਾਰ ਭਗਵੰਤ ਸਿੰਘ ਸਨ of Sardar Darshan Singh, ਜਿਨ੍ਹਾਂ ਵੱਲੋਂ ਮੇਰੇ ਤੇ ਨਜਾਇਜ਼ FIR ਦਰਜ ਕੀਤੀ ਗਈ ਆ। ਮੈਂ ਪਿੰਡ ਦਾ ਚੌਂਕੀਦਾਰ ਹਾਂ ਤੇ ਮੇਰੇ ਬੇਟੇ ਨੇ ਦੋ, ਛੋਟੀ ਛੋਟੀ ਉਮਰ ਦੇ ਨੇ। ਕੋਈ ਇਹਨਾਂ ਦਾ ਕੋਈ ਸਾਡੀ ਰੰਜਿਸ਼ ਨਹੀਂ ਹੈ, ਕਿਸੇ ਵੀ ਟਾਈਮ ਦੀ ਕੋਈ ਰੰਜਿਸ਼ ਨਹੀਂ ਆ। ਇਹਨਾਂ ਨੇ ਨਜਾਇਜ਼ ਹੀ ਮਤਲਬ ਸਾਂਸੀ ਬਰਾਦਰੀ ਨਾਲ ਅਟੈਚ ਹੋਣ ਦਾ ਇਹਨਾਂ ਨੇ ਇਲਜ਼ਾਮ ਲਾ ਕੇ ਧੱਕੇਸ਼ਾਹੀ ਕਰ ਰਹੇ ਨੇ ਮੇਰੇ ਨਾਲ। ਤੇ ਮੈਂ ਹਲਕਾ ਇੰਚਾਰਜ ਸਰਦਾਰ ਬਲਬੀਰ ਸਿੰਘ ਪੰਨੂ ਸਾਹਿਬ ਤੇ ਸਰਦਾਰ ਭਗਵੰਤ ਸਿੰਘ ਸੀਐਮ ਸਾਹਿਬ ਕੋਲ ਵੀ ਇਨਸਾਫ ਚਾਹੁੰਦਾ ਕਿ ਮੇਰੇ ਤੇ ਜਿਹੜਾ ਧੱਕੇਸ਼ਾਹੀ ਹੋਈ ਆ ਜਾਂ ਮੇਰੇ ਬੱਚਿਆਂ ਤੇ ਹੋਈ ਆ, ਮੈਨੂੰ ਐਸਐਸਪੀ ਸਾਹਿਬ ਵੱਲੋਂ ਤੇ ਐਸਐਚਓ ਸਾਹਿਬ ਵੱਲੋਂ ਇਨਸਾਫ ਦੀ ਮੰਗ ਕੀਤੀ ਸੀ, ਉਹਨਾਂ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਆ। ਪਰ ਮੈਂ ਭਗਵੰਤ ਮਾਨ ਸਾਹਿਬ ਜੀ ਨੂੰ ਵੀ ਬੇਨਤੀ ਕਰਦਾ ਕਿ ਮੈਨੂੰ ਵਿਸ਼ਵਾਸ ਪਾਤਰ ਮੈਂ ਆਪਦਾ ਹਾਂ ਤੇ ਮੈਨੂੰ ਇਨਸਾਫ ਮਿਲ ਜਾਵੇ। ਤੇ ਮੈਂ ਜਦੋਂ ਇਹਨਾਂ ਦੇ ਘਰਾਂ 'ਚੋਂ ਮਾਮਲਾ ਲੈਣ ਜਾਂਦਾ ਤੇ ਮੈਨੂੰ ਇਹ ਧਮਕੀਆਂ ਦਿੰਦੇ ਨੇ ਕਿ ਤੂੰ ਮਾਮਲਾ ਕਾਹਦਾ ਲੈਣ ਵਾਸਤੇ ਆਉਣਾ ਆ, ਤੇ ਅਸੀਂ ਮਤਲਬ ਤੇਰੇ ਤੇ ਬੱਚਿਆਂ ਤੇ ਤੇ ਤੇਰੇ ਤੇ ਅਸੀਂ ਮਤਲਬ ਮਾਰਨ ਦੀ ਧਮਕੀਆਂ ਦੇ ਰਹੇ ਨੇ ਹਰ ਵਕਤ। ਜਦੋਂ ਮੈਂ ਇਹਨਾਂ ਦੇ ਘਰ ਮਾਮਲਾ ਲੈਣ ਜਾਣਾ ਲੰਬੜਦਾਰ ਸਾਹਿਬ ਹੁਣਾਂ ਦਾ, ਤੇ ਮੈਨੂੰ ਧੱਕੇਸ਼ਾਹੀ ਮੇਰੇ ਨਾਲ ਕਰਦੇ ਆ ਰਹੇ ਨੇ ਸ਼ੁਰੂ ਤੋਂ ਹੀ। ਮੈਂ ਜੋ ਹੋਸ਼ ਸੰਭਾਲੀ ਆ ਜਾਂ ਜਦੋਂ ਦਾ ਮੈਂ ਚੌਂਕੀਦਾਰ ਦੇ ਵਿੱਚ। ਵਜ੍ਹਾ ਕੋਈ ਨਹੀਂ ਸਰ, ਕੋਈ ਵਜ੍ਹਾ ਨਹੀਂ ਆ। ਮਤਲਬ ਕਿ ਚੌਂਕੀਦਾਰ ਦੇ ਬਣਨ ਤੇ ਹੀ ਮੈਨੂੰ ਗਰੀਬ ਆਦਮੀ ਚਾਹੁੰਦੇ ਆ ਵੀ ਤੂੰ ਕਿਉਂ ਚੌਂਕੀਦਾਰ ਬਣਿਆ, ਮਤਲਬ ਵੀ ਲੰਬੜਦਾਰਾਂ ਦੇ ਹੱਕ ਦੇ ਵਿੱਚ ਤੂੰ ਕਿਉਂ ਬੋਲਦਾ। ਇਹੋ ਮੈਂ ਹੋਰ ਕੋਈ ਨਹੀਂ ਮੇਰੇ ਤੇ ਹੈਗਾ ਜੀ। ਤੇ ਮੈਂ ਇੱਕ ਪਰਚਾ ਖਾਰਜ ਹੋਵੇ ਤੇ ਜਿਹੜੇ ਸਰਦਾਰ ਸੁਖਪਾਲ ਸਿੰਘ ਆ ਤੇ ਸਰਦਾਰ ਭਗਵੰਤ ਸਿੰਘ ਆ, ਉਹਨਾਂ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ, ਜਿਹੜੀ 182 ਦੀ ਧਾਰਾ ਲਾ ਕੇ ਉਹਨਾਂ ਨੂੰ ਕਾਨੂੰਨੀ ਕਾਰਵਾਈ ਉਹਨਾਂ ਤੇ ਹੋ ਜਾਣੀ ਚਾਹੀਦੀ। ਜੇਕਰ ਮੇਰਾ ਕੋਈ ਇਨਸਾਫ ਨਾ ਹੋਇਆ ਤਾਂ ਅਸੀਂ ਐਸਐਸਪੀ ਦਫ਼ਤਰ ਦੇ ਮੂਹਰੇ ਹੀ ਅਸੀਂ ਚੌਵੇਂ ਜੀ ਸੁਸਾਈਡ ਕਰ ਲਵਾਂਗੇ। ਅਸੀਂ ਚਾਹੁੰਦੇ ਵੀ ਮੰਗ ਸਾਡੀ ਇਹੋ ਹੀ ਆ ਵੀ ਸਾਨੂੰ ਇਨਸਾਫ ਮਿਲ ਜਾਵੇ, ਨਹੀਂ ਤਾਂ ਅਸੀਂ ਸੁਸਾਈਡ ਜ਼ਰੂਰ ਹੀ ਕਰ ਲੈਣਾ ਆਪਣਾ, ਕਿਉਂਕਿ ਰੋਜ਼ ਰੋਜ਼ ਦਾ ਮਰਨ ਨਾਲੋਂ ਇੱਕ ਦਿਨ ਮਰ ਜਾਣਾ ਹੀ ਕਬੂਲ ਆ ਮੈਨੂੰ। ਧੰਨਵਾਦ ਜੀ।
ਕੀ ਨਾ
ਮੈਂ ਪਿੰਡ ਵੀਲਾ ਤੇਜਾ ਤੋਂ ਸਰਦਾਰ ਭੁਪਿੰਦਰ ਸਿੰਘ, ਸਰਦਾਰ ਪੁੱਤਰ ਸਰਦਾਰ ਸ਼ਿੰਗਾਰਾ ਸਿੰਘ।
ਦੱਸੋ, ਕੀ ਹੈ ਸਾਰੀ ਗੱਲ ਹੋਈ?
ਹਾਂਜੀ, ਗੱਲ ਤੇ ਕੁਛ ਵੀ ਨਹੀਂ ਹੋਈ।
ਕੀ ਗੱਲ ਹੋਈ ਸਰ?
ਪਿੰਡ ਦਾ ਚੌਕੀਦਾਰ ਹੈ ਸਾਂਸੀ ਬਰਾਦਰੀ ਦਾ ਜੀ, ਤੇ 2 ਤਰੀਕ ਨੂੰ ਸੁਖਪਾਲ ਸਿੰਘ ਦਰਸ਼ਨ ਸਿੰਘ ਫਤਿਹਗੜ੍ਹ ਚੂੜੀਆਂ ਦਾਖਲ ਹੋਇਆ ਤੇ 8 ਤਰੀਕ ਨੂੰ ਉਸਨੇ ਪੁਲਿਸ ਥਾਣਾ ਫਤਿਹਗੜ੍ਹ ਚੂੜੀਆਂ 'ਚ FIR ਦਰਜ ਕਰਤੀ ਨਜਾਇਜ਼। ਤੇ 18 ਤਰੀਕ ਨੂੰ, 19 ਤਰੀਕ ਨੂੰ ਫੜਨ ਆਈ ਪੁਲਿਸ। ਸਵੇਰੇ ਸਵੇਰ ਪਤਾ ਲੱਗਾ ਵੀ ਇੱਥੇ ਮੁਕੱਦਮਾ ਹੈ ਤੇਰੇ ਤੇ ਦਰਜ। ਇੱਕ 12-14 ਸਾਲ ਦਾ ਬੱਚਾ, ਇੱਕ 15-16 ਸਾਲ ਦਾ, ਤੇ ਉਹ ਬੱਚੇ ਪੜ੍ਹਨ ਗਏ ਸੀ ਤੇ ਪਿੰਡ ਦਾ ਚੌਕੀਦਾਰ ਆ, ਸਾਂਝਾ ਬੰਦਾ ਆ, ਕੋਈ ਝਗੜਾ ਨਹੀਂ, ਕੋਈ ਪਿੰਡ 'ਚ ਕੋਈ ਗੱਲ ਨਹੀਂ ਬਾਤ ਨਹੀਂ। ਤੇ ਅਸੀਂ 200% ਵਿਸ਼ਵਾਸ ਦਿਵਾਉਂਦੇ ਆ ਵੀ ਇਹੋ ਜਿਹਾ ਕੋਈ ਗੱਲਬਾਤ ਨਹੀਂ ਆ।
ਤੁਸੀਂ ਹੁਣ ਪੁਲਿਸ ਨੂੰ ਮਿਲੇ, ਅਫਸਰਾਂ ਨੂੰ ਮਿਲੇ, ਕੀ ਕਿਹਾ?
ਉਹ ਉਹਨਾਂ ਵਿਸ਼ਵਾਸ ਹੀ ਦਵਾਇਆ ਜੀ ਵੀ ਅਸੀਂ ਥਾਣਾ ਫਤਿਹਗੜ੍ਹ ਚੂੜੀਆਂ ਦੇ SHO ਸਾਹਿਬ ਨੇ ਤੇ ਸਰਦਾਰ ਪਰਵਿੰਦਰ ਸਿੰਘ ਨੇ, SI ਸਾਹਿਬ ਨੇ ਮਤਲਬ FIR ਦਰਜ ਕੀਤੀ। ਉਹ ਆਂਹਦੇ ਵਿਸ਼ਵਾਸ ਦਵਾਇਆ ਵੀ ਅਸੀਂ ਕੈਂਸਲ ਕਰ ਦਿਆਂਗੇ।
ਅਗਰ ਨਹੀਂ ਇਨਸਾਫ ਮਿਲਦਾ ਫਿਰ?
ਫਿਰ ਜੀ ਫਿਰ ਉੱਚ ਅਧਿਕਾਰੀਆਂ ਕੋਲ ਹੀ ਜਾਵਾਂਗੇ।
ਜੀ ਆਪਣਾ
ਰਾਮ ਸਿੰਘ ਲੋਧੀ ਨੰਗਲ ਜੀ, ਸਾਬਕਾ ਐਸਸੀ ਵਿੰਗ ਦਾ, ਸਾਬਕਾ ਪੰਜਾਬ ਦਾ ਸੀਨੀਅਰ ਮੀਤ ਪ੍ਰਧਾਨ।
ਦੱਸੋ, ਕੀ ਕਹਿਣਾ ਚਾਹੁੰਦੇ ਹੋ ਇਸ ਮਸਲੇ ਨੂੰ?
ਸਰ ਜੀ, ਇਹੀ ਕਹਿਣਾ ਚਾਹੁੰਦੇ ਹਾਂ ਕਿ ਲਖਵਿੰਦਰ ਸਿੰਘ ਸਨ of Gulzar Singh, ਜਿਸ ਦੇ ਬੱਚੇ ਨਾਬਾਲਗ ਨੇ, ਇੱਕ 10ਵੀਂ, ਇੱਕ 9ਵੀਂ ਕਲਾਸ 'ਚ ਪੜ੍ਹ ਰਿਹਾ ਤੇ ਇੱਕ 11ਵੀਂ ਕਲਾਸ 'ਚ ਪੜ੍ਹ ਰਿਹਾ। ਬੱਚੇ ਤੇ ਰੱਬ ਦਾ ਰੂਪ ਹੁੰਦੇ। ਇਹਨਾਂ ਨੇ ਪਿੰਡ ਵਾਲਿਆਂ ਨੇ 1 ਤਰੀਕ ਨੂੰ ਐਵੇਂ ਹਵਾ ਦੇ ਵਿੱਚ ਹੀ, ਨਾ ਕੋਈ ਉੱਥੇ ਲੜਾਈ ਹੋਈ ਨਾ ਗੱਲ ਨਾ ਬਾਤ, ਤੇ ਉਹਨਾਂ ਤੇ ਕੇਸ ਦਰਜ ਕਰਵਾ ਦਿੱਤਾ ਵਾ। ਤੇ 8 ਤਰੀਕ ਨੂੰ ਕਹਿ ਰਹੇ ਨੇ ਵੀ ਉਹ ਬੰਦੇ ਨੂੰ ਸੱਟਾਂ ਲੱਗੀਆਂ ਨੇ ਤੇ 19 ਤਰੀਕ ਨੂੰ ਪੁਲਿਸ ਫੜਨ ਵਾਸਤੇ ਗਈ ਆ। ਬਿਲਕੁਲ ਨਜਾਇਜ਼ ਆ। ਤੇ ਅਸੀਂ ਚਾਹੁੰਦੇ ਆ ਕਿ ਇਹ ਪਰਚਾ ਜਿਹੜਾ ਵਾ ਖਾਰਜ ਹੋਣਾ ਚਾਹੀਦਾ।
ਕੀ ਕੋਈ ਰੰਜਿਸ਼ ਇਹਨਾਂ ਦੀ ਆਪਣੀ ਪੁਰਾਣੀ ਕੋਈ?
ਕੋਈ 15-20 ਸਾਲ ਦੀ ਹੋਊਗੀ, ਹੁਣ ਇਸ ਵੇਲੇ ਦੀ ਕੋਈ ਰੰਜਿਸ਼ ਨਹੀਂ ਹੈਗੀ।
ਕੋਈ ਝਗੜਾ ਝੁਗੜਾ ਵੀ ਹੋਇਆ ਪਿੰਡ?
ਕੋਈ 10-15 ਸਾਲ ਮਾੜਾ ਮੋਟਾ ਪਹਿਲਾਂ ਹੋਇਆ ਹੋਊਗਾ, ਉਹਦਾ ਕੋਈ ਨਹੀਂ ਹੋਇਆ ਹੁਣ ਨਹੀਂ, ਹੁਣ ਕੋਈ ਨਹੀਂ ਹੋਇਆ, ਜਿੱਥੇ ਮਰਜ਼ੀ ਇਨਕੁਆਇਰੀ ਕੀਤੀ ਜਾਵੇ।
ਨਹੀਂ, ਹੁਣ ਅੱਜ ਤੁਸੀਂ
ਤੁਹਾਨੂੰ ਕੀ ਲੱਗਦਾ ਕਿ ਧੱਕੇਸ਼ਾਹੀ ਨਾਲ ਹੋਇਆ ਬੱਚਾ?
ਬਿਲਕੁਲ ਧੱਕੇਸ਼ਾਹੀ ਹੋਈ ਹੈ ਜੀ।
ਕੀ
ਅੱਜ ਮਿਲ ਕੇ ਆਏ ਹੋ, ਅਫਸਰਾਂ ਨੂੰ ਮਿਲ ਕੇ ਆਏ ਹੋ, ਕੀ ਕਹਿੰਦੇ ਨੇ?
ਅਫਸਰਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਵਾ ਕਿ ਇਨਸਾਫ ਤੁਹਾਨੂੰ ਮਿਲੇਗਾ।
ਤੁਹਾਨੂੰ ਲੱਗਦਾ ਮਿਲ ਸਕੇਗਾ ਇਨਸਾਫ?
ਇਸ ਵੇਲੇ ਤੇ ਲੱਗਦਾ ਵਾ, ਹੁਣ ਅੱਗੋਂ।